ਜੇ ਤੁਹਾਡੇ ਬੱਚੇ ਵੀ ਰੋਜ਼-ਰੋਜ਼ ਰੋਟੀ ਖਾ ਕੇ ਹੋ ਗਏ ਨੇ ਬੋਰ, ਤੇ ਆਪਾਂ ਲੈ ਕੇ ਆਏ ਹਾਂ ਲਈ ਬਹੁਤ ਤੇ ਟੇਸਟੀ। ਇਹਨੂੰ ਆਪਾਂ ਸਿਰਫ ਨੌਂ ਤੋਂ ਦਸ ਮਿੰਟ ਦੇ ਵਿੱਚ ਤਿਆਰ ਕਰ ਲਵਾਂਗੇ। ਮਾਰਕੀਟ ਤੋਂ ਬਹੁਤ ਵਧੀਆ ਤੇ ਬਹੁਤ ਹੀ ਸਸਤੀ ਪੈਂਦੀ ਹੈ ਜੇ ਆਪਾਂ ਘਰੇ ਬਣਾ ਕੇ ਤਿਆਰ ਕਰ ਲਈਏ। ਇਹਦੇ ਲਈ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਮੇਰੇ ਨਾਲ। ਜੇ ਵੀਡੀਓ ਥੋੜੀ ਜਿਹੀ ਵੀ ਤੁਹਾਨੂੰ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇਹ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਆਪਾਂ ਤੁਹਾਡੇ ਲਈ, ਤੇ ਛੇਤੀ ਛੇਤੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਆ ਮੈਂ ਲੈ ਲਈ ਸ਼ਿਮਲਾ ਮਿਰਚ, ਤੇ ਧੋ ਕੇ ਇਸ ਤਰ੍ਹਾਂ ਲੰਬਾ ਚ ਆਪਾਂ ਨੇ ਕੱਟ ਲੈਣਾ। ਤੇ ਇਹਦੇ ਜਿਹੜੇ ਬੀਜ ਸੀ ਉਹ ਮੈਂ ਕੱਢ ਦਿੱਤੇ ਨੇ, ਤੇ ਇਹ ਨਾਲ ਹੀ ਮੈਂ ਇੱਕ ਬੰਦ ਗੋਭੀ ਦਾ ਫੁੱਲ ਲੈ ਲਿਆ, ਇਹਨੂੰ ਆਪਾਂ ਅੱਧਾ ਕੱਟ ਲਵਾਂਗੇ ਤੇ ਬਾਕੀ ਆਪਾਂ ਅੱਧਾ ਰੱਖ ਦੇਣਾ, ਬਸ ਸਾਨੂੰ ਚਾਹੀਦਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰਫਲੀ ਚੌਪ ਕਰਨਾ ਹੈ ਲੰਬਾਈ ਦੇ ਵਿੱਚ ਹੀ, ਤੇ ਇਸੇ ਤਰ੍ਹਾਂ ਆਪਾਂ ਸਾਰੀ ਬੰਦ ਗੋਭੀ ਕੱਟ ਲੈਣੀ ਹੈ। ਤੇ ਤੁਸੀਂ ਚਾਹੋ ਤਾਂ ਗਾਜਰ ਵੀ ਸਕਦੇ ਹੋ, ਤੇ ਮੈਂ ਗਾਜਰ ਨਹੀਂ ਲਈ। ਤੇ ਸਬਜ਼ੀਆਂ ਆਪਣਾ ਕੱਟ ਕੇ ਰੱਖ ਦਿੱਤੀਆਂ ਨੇ। ਤੇ ਹੁਣ ਆਪਾਂ ਲਈਏ ਕੜਾਈ, ਤੇ ਆਪਾਂ ਨੇ ਕੜਾਈ ਦੇ ਵਿੱਚ ਪਾ ਲੈਣਾ ਪਾਣੀ, ਤੇ ਹੋ ਸਕੇ ਤਾਂ ਭਾਂਡੇ ਨੂੰ ਆਪਾਂ ਖੁੱਲ੍ਹਾ ਹੀ ਲੈਣਾ, ਤੇ ਕੜਾਈ ਉਹ ਤੇ ਜ਼ਿਆਦਾ ਬੈਟਰ ਰਹੇਗਾ। ਆਪਾਂ ਨੇ ਵਿੱਚ ਮੈਂ ਜ਼ਿਆਦਾ ਥੋੜ੍ਹਾ ਪਾਣੀ ਪਾ ਲਿਆ, ਚਾਰ ਤੋਂ ਪੰਜ ਗਲਾਸ ਪਾਣੀ ਦੇ ਪਾ ਲਏ ਨੇ। ਤੇ ਮੈਂ ਇੱਥੇ ਲੈ ਲਈ ਹੈ ਨੂਡਲ, ਤੇ ਆਹ ਨੂਡਲ ਦਾ ਪੈਕਟ ਸੀ, ਇਹਦੇ ਵਿੱਚ ਮੈਂ ਤਿੰਨ ਵਾਰੀ ਬਣਾ ਕੇ ਤਿਆਰ, ਪਹਿਲਾਂ ਦੋ ਵਾਰੀ ਬਣਾ ਲਈ ਹੈ, ਆ ਹੁਣ ਮੈਂ ਤੀਜੀ ਵਾਰੀ ਫਿਰ ਬਣਾ ਰਹੀ ਹਾਂ। ਤੇ ਇਹ ਜਿਹੜਾ ਪੈਕੇਟ ਹੈ ਮਾਰਕੀਟ ਤੋਂ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦਾ, ਹਰ ਕਰਿਆਨਾ ਸਟੋਰ ਤੇ ਮਿਲ ਹੀ ਜਾਂਦਾ। ਤੇ ਇਹ ਪੰਜਾਹ ਤੋਂ ਸੱਠ ਰੁਪਏ ਦੇ ਵਿੱਚ ਇਹ ਪੈਕੇਟ ਆਇਆ ਸੀਗਾ। ਤੇ ਹੁਣ ਆਪਾਂ ਇਹਨੂੰ ਤੀਸਰੀ ਵਾਰੀ ਬਣਾ ਕੇ ਤਿਆਰ ਕਰ ਰਹੇ ਹਾਂ। ਤੇ ਜਿੰਨੀ ਵੀ ਆਪਣੀ ਨੂਡਲ ਹੈ ਆਪਾਂ ਕੜਾਈ ਦੇ ਵਿੱਚ ਸਾਰੀ ਪਾ ਦਿੱਤੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ, ਦੋ ਚਮਚ ਆਇਲ ਪਾ ਦਾਂਗੇ। ਆਪਾਂ ਨੇ ਰਿਫਾਈਨਡ ਤੇਲ ਪਾਉਣਾ, ਸਰ੍ਹੋਂ ਦਾ ਤੇਲ ਨਹੀਂ ਪਾਉਣਾ, ਸਿਰਫ ਆਪਾਂ ਨੇ ਰਿਫਾਈਨਡ ਹੀ ਪਾਉਣਾ। ਤੇ ਸਿਰਫ ਦੋ ਹੀ ਚਮਚ ਪਾਉਣਾ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ। ਉਹ ਵੀ ਇਸੇ ਕਰਕੇ ਪਾਉਣਾ ਹੈ ਕਿ ਸਾਡੀ ਜਿਹੜੀ ਚੌਮਿਨ ਹੈ ਆਪਸ ਵਿੱਚ ਚਿਪਕੇ ਨਾ, ਤੇ ਬਹੁਤ ਹੀ ਵਧੀਆ ਬੋਇਲ ਹੋ ਕੇ ਤਿਆਰ ਹੋ ਜਾਏਗੀ ਉਹਦੇ ਨਾਲ। ਤੇ ਆਪਾਂ ਹੁਣ ਇਹਨੂੰ ਰੱਖ ਦਾਂਗੇ, ਤਿੰਨ ਤੋਂ ਚਾਰ ਮਿੰਟ ਦੇ ਵਿੱਚ ਜਿਹੜੀ ਆਪਣੀ ਚੌਮਿਨ ਹੈ ਇਹ ਬੋਇਲ ਹੋ ਜਾਏਗੀ। ਤੇ ਆਪਾਂ ਸਬਜ਼ੀਆਂ ਕੱਟ ਕੇ ਤਿਆਰ ਕਰ ਹੀ ਲਈਆਂ ਸੀਗੀਆਂ ਪਹਿਲਾਂ, ਆਹ ਬੰਦ ਗੋਭੀ ਹੈ ਤੇ ਸ਼ਿਮਲਾ ਮਿਰਚ, ਤੇ ਨਾਲ ਹੀ ਮੈਂ ਇੱਥੇ ਲੈ ਲਏ ਨੇ ਪਿਆਜ਼। ਪਿਆਜ਼ਾਂ ਨੂੰ ਵੀ ਮੈਂ ਲੰਬਾਈ 'ਚ ਹੀ ਕੱਟ ਕੇ ਰੱਖ ਲਿਆ। ਤੇ ਜੇ ਤੁਹਾਡੇ ਕੋਲ ਗਾਜਰ ਹੈ ਤਾਂ ਤੁਸੀਂ ਗਾਜਰ ਵੀ ਪਾ ਸਕਦੇ ਹੋ, ਪਨੀਰ ਵੀ ਪਾ ਸਕਦੇ ਹੋ, ਤੇ ਤੁਹਾਡੀ ਆਪਣੀ ਇੱਛਾ ਹੈ, ਜੋ ਵੀ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ ਤੇ ਤੁਸੀਂ ਪਾ ਸਕਦੇ ਹੋ। ਤੇ ਹੁਣ ਮੈਂ ਲੈ ਲਈ ਹੈ ਕੜਾਈ, ਤੇ ਇਹ ਕੜਾਈ ਥੋੜ੍ਹੀ ਜਿਹੀ ਮੈਂ ਘੱਟ ਯੂਜ਼ ਕਰਦੀ ਹਾਂ, ਤੇ ਮੈਂ ਅੱਜ ਚੌਮਿਨ ਬਣਾਉਣ ਲਈ ਇਹਨੂੰ ਯੂਜ਼ ਕਰ ਰਹੀ ਹਾਂ। ਇਹਦੀ ਖਾਸੀਅਤ ਇਹ ਕੜਾਈ ਦੀ ਹੈ ਕਿ ਇਹਦੇ ਨਾਲ ਜੀ ਕੋਈ ਵੀ ਚੀਜ਼ ਚਿਪਕਦੀ ਨਹੀਂ ਹੈਗੀ ਨਾਲ।
ਤੇ ਇੱਥੇ ਮੈਂ ਲਈ ਸੀ ਚਾਰ ਪੰਜ ਤੁਰੀਆਂ ਲਸਣ ਦੀਆਂ ਤੇ ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀ ਤੇ ਜਿੱਦਾਂ ਹੀ ਤੇਲ ਗਰਮ ਹੋਏਗਾ ਤੇ ਆਪਾਂ ਹਰੀ ਮਿਰਚ ਤੇ ਲਸਣ ਇਹਦੇ ਵਿੱਚ ਆਪਾਂ ਨੇ ਪਾ ਦੇਣਾ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਮੈਂ ਲਏ ਸੀ ਮੀਡੀਅਮ ਦੇ ਪਿਆਜ਼ ਸੀ। ਇਹਨਾਂ ਨੂੰ ਬਿਲਕੁਲ ਲੰਬਾ ਲੰਬਾ ਆਪਾਂ ਨੇ ਕੱਟ ਲਿਆ ਸੀ। ਇਹਦੀਆਂ ਫਲੀਆਂ ਆਪਾਂ ਨੇ ਵੱਖਰੀਆਂ ਕਰ ਦੇਣੀਆਂ ਨੇ। ਇਸੇ ਤਰ੍ਹਾਂ ਚਲਾਉਂਦਿਆਂ ਇਹਦੀਆਂ ਜਿਹੜੀ ਫਲੀਆਂ ਨੇ ਵੱਖਰੀਆਂ ਹੋ ਜਾਣਗੀਆਂ ਤੇ ਇਸ ਨਾਲ ਜਿਹੜੀ ਆਪਣੀ ਰੈਸਪੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ ਤੇ ਆਪਾਂ ਨੂੰ ਵੀ ਲੋੜ ਨਹੀਂ ਪੈਂਦੀ, ਆਪਾਂ ਨੂੰ ਥੋੜ੍ਹੀ ਜਿਹੀ ਵੀ ਪੈ ਤੇ ਸੌ ਰੁਪਏ ਦੀ ਜਿਹੜੀ ਪਲੇਟ ਹੈ ਉਹ ਆਪਾਂ ਨੂੰ ਪੈਂਦੀ ਹਾਫ ਜਿਹੜੀ ਰੁਪਏ ਦੀ। ਤੇ ਸੌਰੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਮੈਂ ਕੋਲ ਥੋੜ੍ਹਾ ਹੋ ਗਿਆ ਸੀ ਤੇ ਆਪਣੀ ਜਿਹੜੀ ਇੱਥੇ ਚਾਉਮੀਨ ਹੈ ਉਹ ਵੀ ਬੋਇਲ ਹੋ ਰਹੀ ਹੈ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਫਿੰਗਰ ਦੇ ਨਾਲ ਦੇਖ ਲਵਾਂਗੇ ਕਿ ਸਾਡੀ ਜਿਹੜੀ ਚੌਮੀਨ ਹੈ ਇਹ ਆਪਾਂ ਨੇ ਅੱਸੀ ਪਰਸੈਂਟ ਕੁੱਕ ਕਰਨੀ ਹੈ, ਹੰਡਰਡ ਪਰਸੈਂਟ ਕੁੱਕ ਨਹੀਂ ਕਰਨੀ ਆਪਾਂ ਨੇ। ਤੇ ਇਹ ਸਬਜ਼ੀਆਂ ਨੂੰ ਜਿਹੜਾ ਆਪਾਂ ਫਰਾਈ ਕਰਨਾ, ਗੈਸ ਦੀ ਫਲੇਮ ਨੂੰ ਬਿਲਕੁਲ ਹਾਈ ਰੱਖਣਾ। ਹਾਈ ਫਲੇਮ ਦੇ ਉੱਤੇ ਆਪਾਂ ਨੇ ਸਬਜ਼ੀਆਂ ਨੂੰ, ਇਹਦਾ ਜਿਹੜਾ ਕਰੰਚ ਸਬਜ਼ੀਆਂ ਦਾ ਬਣੇ ਰਹਿਣਾ ਚਾਹੀਦਾ, ਇਹਨੂੰ ਆਪਾਂ ਹਲਕਾ ਕਰਨਾ ਵੀ ਹਾਈ ਫਲੇਮ ਦੇ ਉੱਤੇ। ਤੇ ਆਪਣੀ ਚਾਉਮੀਨ ਜਿਹੜੀ ਹੈ ਆ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਆਪਣੀ ਜਿਹੜੀ ਚਾਉਮੀਨ ਬਿਲਕੁਲ ਬਹੁਤ ਵਧੀਆ ਗਲ ਕੇ ਤਿਆਰ ਹੋ ਗਈ ਹੈ। ਬਸ ਵੀਹ ਪਰਸੈਂਟ ਆਪਾਂ ਇਹਦਾ ਹਿੱਸਾ ਜਿਹੜਾ ਹੈ ਆਪਾਂ ਨੇ ਕੱਚਾ ਰੱਖਣਾ, ਬਾਕੀ ਆਪਾਂ ਅੱਸੀ ਪਰਸੈਂਟ ਇਹਨੂੰ ਕੁੱਕ ਕਰ ਲਿਆ। ਤੇ ਸਾਰੇ ਦਾ ਪਾਣੀ ਚੰਗੀ ਤਰ੍ਹਾਂ ਆਪਾਂ ਨੇ ਛਾਣ ਕੇ ਤੇ ਚਾਉਮੀਨ ਨੂੰ ਹੁਣ ਆਪਾਂ ਸਬਜ਼ੀਆਂ ਦੇ ਵਿੱਚ ਪਾ ਦੇਣਾ ਇਸੇ ਤਰ੍ਹਾਂ ਹੀ। ਤੇ ਥੋੜ੍ਹਾ ਜਿਹਾ ਮੈਂ ਲੂਣ ਪਹਿਲਾਂ ਪਾ ਦਿੱਤਾ ਸੀਗਾ ਜਦੋਂ ਆਪਾਂ ਸਬਜ਼ੀਆਂ ਫਰਾਈ ਕੀਤੀਆਂ ਨੇ, ਥੋੜ੍ਹਾ ਲੂਣ ਮੈਂ ਪਾਤਾ ਸੀ, ਬਾਕੀ ਆਪਾਂ ਹੁਣ ਬਾਅਦ ਚ ਪਾਵਾਂਗੇ। ਤੇ ਸਾਰੀ ਜਿੰਨੀ ਚਾਉਮੀਨ ਆਪਾਂ ਛਾਣ ਕੇ ਇਸੇ ਤਰ੍ਹਾਂ ਕੜਾਹੀ ਦੇ ਵਿੱਚ ਪਾ ਦੇਣੀ ਹੈ। ਤੇ ਮੈਂ ਇਸੇ ਕਰਕੇ ਪਹਿਲਾਂ ਤੁਹਾਨੂੰ ਇਹੀ ਕਿਹਾ ਸੀ ਕਿ ਆਪਾਂ ਚਾਉਮੀਨ ਨੂੰ ਥੋੜ੍ਹੇ ਖੁੱਲ੍ਹੇ ਭਾਂਡੇ ਦੇ ਵਿੱਚ ਹੀ ਬੋਇਲ ਕਰਾਂਗੇ, ਕਿਉਂਕਿ ਕਈ ਵਾਰ ਭਾਂਡਾ ਛੋਟਾ ਹੁੰਦਾ ਤੇ ਇਹਨੂੰ ਬੋਇਲ ਕਰਨ 'ਚ ਦਿੱਕਤ ਆ ਜਾਂਦੀ ਹੈ, ਜਾਂ ਤਾਂ ਬਿਲਕੁਲ ਕੱਚੀ ਰਹਿ ਜਾਂਦੀ ਸਾਡੀ ਚਾਉਮੀਨ ਤੇ ਜਾਂ ਫਿਰ ਜ਼ਿਆਦਾ ਕੁੱਕ ਹੋ ਜਾਂਦੀ ਹੈ। ਤੇ ਓਵਰ ਕੁੱਕ ਵੀ ਨਹੀਂ ਕਰਨਾ ਆਪਾਂ ਨੇ ਇਹਨੂੰ, ਤੇ ਅੱਸੀ ਪਰਸੈਂਟ ਆਪਾਂ ਨੇ ਕੁੱਕ ਕਰਨਾ ਤੇ ਉਹਦੇ ਨਾਲ ਜਿਹੜੀ ਆਪਣੀ ਚਾਉਮੀਨ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਮੈਂ ਨਾਲ ਹੀ ਇਹਦੇ ਵਿੱਚ ਪਾਤੀ ਹੈ ਸੋਇਆ ਸੌਸ। ਸੋਇਆ ਸੌਸ ਥੋੜ੍ਹੀ ਜਿਹੀ ਮੈਂ ਜ਼ਿਆਦਾ ਪਾਤੀ ਕਿਉਂਕਿ ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਤਿੰਨ ਤੋਂ ਚਾਰ ਚਮਚੇ ਮੈਂ ਸੋਇਆ ਸੌਸ ਪਾਤੀ ਹੈ ਤੇ ਚਾਰ ਚਮਚ ਹੀ ਮੈਂ ਇਹਦੇ ਵਿੱਚ ਪਾਤੀ ਗ੍ਰੀਨ ਚਿੱਲੀ ਸੌਸ, ਚਮਚ ਜਿਹੜੇ ਆਪਾਂ ਚੌਲ ਖਾਂਦੇ ਹਾਂ ਜਿਹਦੇ ਨਾਲ। ਤੇ ਨਾਲ ਹੀ ਮੈਂ ਲੈ ਲਈਏ ਇੱਕ ਚਮਚਾ ਮੈਂ ਲੈ ਲਿਆ ਰੈੱਡ ਚਿੱਲੀ ਸੌਸ। ਤੇ ਤਿੱਖਾ ਜਿੰਨਾ ਤੁਸੀਂ ਪਸੰਦ ਕਰਦੇ ਹੋ, ਵੱਧ ਘੱਟ ਉਹ ਆਪਣੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਹੁਣ ਨਾਲ ਦੀ ਨਾਲ ਫਲੇਮ ਨੂੰ ਮੈਂ ਹਾਈ ਰੱਖਿਆ ਹੋਇਆ, ਆਪਾਂ ਨੇ ਬਿਲਕੁਲ ਮੀਡੀਅਮ ਨਹੀਂ ਕਰਨਾ ਜਾਂ ਫਿਰ ਲੋ ਵੀ ਨਹੀਂ ਕਰਨਾ, ਤੇ ਹਾਈ ਫਲੇਮ ਦੇ ਉੱਤੇ ਆਪਾਂ ਨੇ ਚਾਉਮੀਨ ਬਣਾਉਣੀ ਹੈ। ਤੇ ਹੁਣ ਟੋਮੈਟੋ ਕੈਚਅਪ ਪਾ ਦਿੱਤੀ ਹੈ ਮੈਂ, ਇਹ ਵੀ ਮੈਂ ਦੋ ਤੋਂ ਤਿੰਨ ਚਮਚ ਸੀਗੀ ਕੈਚਅਪ ਮੈਂ ਇਹਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇਹਨੂੰ ਮਿਕਸ ਕਰ ਲਾਂਗੇ, ਨਾਲ ਦੀ ਨਾਲ ਆਪਾਂ ਮਿਕਸ ਕਰੀ ਜਾਣਾ ਹੈ।
ਤੇ ਜਿਹੜਾ ਹੁਣ ਆਪਣਾ ਇਹ ਮਿਕਸ ਕਰਨ ਦਾ ਪ੍ਰੋਸੈਸ ਹੈ ਨਾ, ਇਹ ਥੋੜ੍ਹਾ ਆਪਾਂ ਨੇ ਬੜੇ ਧਿਆਨ ਨਾਲ ਕਰਨਾ ਆ। ਹੁਣ ਮੈਂ ਲੈ ਲਿਆ ਚਿੱਟਾ ਸਿਰਕਾ ਲੈ ਲਿਆ ਤੇ ਦੋ ਤੋਂ ਤਿੰਨ ਵੱਡੇ ਚਮਚ ਜਿਹੜੇ ਹੁੰਦੇ ਨੇ ਆਪਾਂ ਨੇ ਸਿਰਕਾ ਇਹਦੇ ਵਿੱਚ ਪਾਤਾ, ਕਿਉਂਕਿ ਚੌਮਿਨ ਥੋੜ੍ਹੀ ਜਿਹੀ ਜ਼ਿਆਦਾ ਹੀ ਆ ਆਪਣੀ, ਤੇ ਇਸ ਕਰਕੇ ਸਿਰਕਾ ਵੀ ਥੋੜ੍ਹਾ ਜ਼ਿਆਦਾ ਪਏਗਾ, ਤਾਂ ਹੀ ਟੇਸਟ ਚੌਮਿਨ ਦਾ ਵਧੀਆ ਆਏਗਾ। ਤਾਂ ਹੁਣ ਤੁਸੀਂ ਇਹਦਾ ਕਲਰ ਦੇਖ ਹੀ ਸਕਦੇ ਹੋ ਕਿ ਇਹਦਾ ਜਿਹੜਾ ਚੌਮਿਨ ਦਾ ਕਲਰ ਹੈ, ਸਾਨੂੰ ਇੱਦਾਂ ਦਾ ਨਹੀਂ ਚਾਹੀਦਾ। ਤੇ ਇਹਨੂੰ ਨਾਲ ਦੀ ਨਾਲ ਆਪਾਂ ਮਿਕਸ ਕਰੀ ਜਾਵਾਂਗੇ। ਤੇ ਹੁਣ ਆਪਣਾ ਸੀਕਰੇਟ ਜਿਹੜਾ ਇਹਦਾ ਇਨਗਰੀਡੀਐਂਟ ਐ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਪਾ ਰਹੀ ਹਾਂ ਔਰੇਂਜ ਫੂਡ ਕਲਰ। ਮਾਰਕੀਟ ਵਾਲੇ ਪਾ ਪਾਉਂਦੇ ਨੇ, ਉਹਦੇ ਨਾਲ ਜਿਹੜਾ ਆਪਣਾ ਕਲਰ ਬਹੁਤ ਵਧੀਆ ਆਉਂਦਾ। ਤੇ ਔਰੇਂਜ ਫੂਡ ਕਲਰ ਕਲਰ ਜਿਹੜਾ ਜੇ ਤੁਹਾਡੇ ਕੋਲ ਹੈਗਾ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਕਰ ਦਿਓ। ਤੇ ਬਿਨਾਂ ਫੂਡ ਕਲਰ ਤੋਂ ਵੀ ਆਪਣੀ ਜਿਹੜੀ ਚਾਊਮੀਨ ਹੈ ਸਵਾਦ ਹੀ ਬਣੇਗੀ। ਤੇ ਹੁਣ ਜਿਹੜਾ ਇਹਦਾ ਪ੍ਰੋਸੈਸ ਹੈ, ਬੜੇ ਧਿਆਨ ਨਾਲ ਆਪਾਂ ਨੇ ਕਰਨਾ। ਬਸ ਇਹਦੀ ਇੱਕੋ ਹੀ ਮਿਹਨਤ ਹੈ ਕਿ ਜਿਹੜਾ ਆਪਾਂ ਨੇ ਇਹਨੂੰ ਬਹੁਤ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਇੰਨੀ ਚੰਗੀ ਤਰ੍ਹਾਂ ਆਪਾਂ ਨੇ ਕਰਨਾ ਕਿ ਕੱਲਾ ਕੱਲਾ ਜਿਹੜਾ ਇਹਦਾ ਹੈਗੀ ਇਹਦੀ ਸੇਵੀਆਂ ਨੇ, ਬਿਲਕੁਲ ਉਹ ਕਲਰ ਆ ਜਾਣਾ ਚਾਹੀਦਾ ਤੇ ਜਿਹੜਾ ਟੇਸਟ ਹੈ ਮਸਾਲਿਆਂ ਨਾਲ ਮਿਕਸ ਹੋ ਜਾਣੀ ਚਾਹੀਦੀ ਹੈ। ਤੇ ਇੰਨਾ ਆਪਾਂ ਨੇ ਮਿਕਸ ਕਰਨਾ ਇਹਨੂੰ। ਤੇ ਹੁਣ ਮੈਂ ਚਿਮਟੇ ਨਾਲ ਵੀ ਕਰ ਲੈਂਦੀ ਹਾਂ ਮਿਕਸ, ਤਾਂ ਕਿ ਜਿਹੜੀ ਕੋਈ ਵੀ ਇਹਦੀ ਲੇਅਰ ਕੋਈ ਵੀ ਰਹਿ ਨਾ ਜਾਵੇ। ਤੇ ਬਹੁਤ ਚੰਗੀ ਤਰ੍ਹਾਂ ਨੇ ਆਪਾਂ ਇਹਨੂੰ ਮਿਕਸ ਕਰ ਲੈਣਾ। ਤੇ ਬਹੁਤ ਹੀ ਸੌਖੀ ਹੈ ਬਣਾਉਣੀ, ਤੇ ਬਸ ਥੋੜ੍ਹਾ ਜਿਹਾ ਆਹੀ ਹੈ ਲਾਸਟ ਵਿੱਚ ਜਿਹੜਾ ਆਪਾਂ ਕਰਨਾ, ਬਸ ਆਹੀ ਥੋੜ੍ਹੀ ਜਿਹੀ ਇੱਥੇ ਹੀ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਜ ਜਦ ਆਪਾਂ ਨੇ ਮਿਕਸ ਕਰ ਲਈ ਤੇ ਇਹਦੇ ਨਾਲ ਜ ਬਹੁਤ ਵਧੀਆ ਟੇਸਟ ਆਉਂਦਾ। ਨਹੀਂ ਤਾਂ ਕੀ ਹੁੰਦਾ ਕਿ ਲੂਣ, ਮਿਰਚ, ਮਸਾਲਾ ਕੋਈ ਵੀ ਜੋ ਵੀ ਆਪਾਂ ਨੇ ਸੌਸ ਵਗੈਰਾ ਪਾਈਏ ਤੇ ਉਹ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਪਾਉਂਦੀਆਂ। ਤੇ ਇਸ ਕਰਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਉੱਪਰ ਥੱਲੇ ਕਰਕੇ। ਤਾਂ ਦੇਖੋ ਕਲਰ ਬਹੁਤ ਵਧੀਆ, ਤੇ ਆਪਾਂ ਨੇ ਪਾ ਵਿੱਚ ਤੇ ਲੂਣ ਆਪਾਂ ਥੋੜ੍ਹਾ ਜਿਹਾ ਪਾਤਾ ਸੀ, ਤੇ ਨਾਲ ਹੀ ਮੈਂ ਹੁਣ ਇਹਦੇ ਉੱਤੇ ਲੂਣ ਪਾਤਾ। ਤੇ ਜਿਹੜੀ ਆਪਣੀ ਚੌਮੀਨ ਹੈ ਬਣ ਕੇ ਤਿਆਰ ਹੋ ਗਈ ਹੈ। ਆਪਾਂ ਹੁਣ ਅਗਰ ਇਹਨੂੰ ਸਰਵ ਕਰਦੇ ਹਾਂ, ਤੇ ਬੱਚੇ ਵੇਟ ਕਰ ਰਹੇ ਸੀ ਕਾਫੀ ਟਾਈਮ ਤੋਂ, ਤੇ ਆਪਾਂ ਨੇ ਹੁਣੇ ਬਣਾ ਕੇ ਤਿਆਰ ਕਰ ਲਈ ਗਰਮ ਗਰਮ ਚੌਮਿਨ। ਦੇਖੋ ਕਿ ਮਾਰਕੀਟ ਤੋਂ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਕਰ ਲਈ ਆਪਾਂ ਘਰੇ, ਤੇ ਖਿੜੀ ਖਿੜੀ ਆਪਣੀ ਚੌਮਿਨ ਬਣ ਕੇ ਤਿਆਰ ਹੋ ਗਈ। ਤੇ ਬਹੁਤ ਮੈਂ ਟੇਸਟ ਵੀ ਕਰ ਲਿਆ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰੋ, ਤੇ ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਵਧੀਆ ਵਧੀਆ ਰੈਸਪੀਸ। ਉਦੋਂ ਤੱਕ ਤੁਸੀਂ ਦੇਖਦੇ ਰਹੋ ਫੂਡੀ Gill Punjabi cooking. ਤੇ ਆਪਣਾ ਤੁਹਾਡਾ ਆਪਣਾ ਚੈਨਲ ਹੈ Gill Punjabi cooking, ਤੇ ਇਹਦੇ ਉੱਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਸ ਲੈ ਕੇ ਆ ਰਹੇ ਹਾਂ। ਤੇ ਮੇਰੀ ਕੋਸ਼ਿਸ਼ ਆਹੀ ਰਹਿੰਦੀ ਹੈ ਕਿ ਵਧੀਆ ਤੋਂ ਵਧੀਆ ਆਪਾਂ ਤੁਹਾਡੇ ਲਈ ਰੈਸਪੀਸ ਲੈ ਕੇ ਆਈਏ। ਤੇ ਵੱਧ ਤੋਂ ਵੱਧ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਸਤਿ ਸ਼੍ਰੀ ਅਕਾਲ ਜੀ।